ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਵਿੱਚ। ਅੱਜ ਗੱਲ ਕਰਾਂਗੇ ਆਪਾਂ ਡਾਈਟ ਦੇ ਬਾਰੇ। ਕਈ ਵੀਰ ਹੁੰਦੇ ਨੇ, ਅੱਜ ਮੈਂ ਆਪਣੇ ਇੱਕ ਦੋਸਤ ਦੀ ਗੱਲ ਤੁਹਾਨੂੰ ਸੁਣਾਉਣੀ ਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਗੱਲ ਬਹੁਤ ਹੀ ਹਾਸੋਹੀਣੀ ਆ। ਤੇ ਕਈ ਬੰਦੇ ਹੁੰਦੇ ਨੇ ਜਿਹੜੇ ਬਹੁਤ ਛੇਤੀ ਕਿਸੇ ਤੋਂ ਪ੍ਰਭਾਵਿਤ ਹੋ ਜਾਂਦੇ ਨੇ। ਮੰਨ ਲਓ ਕਿਸੇ ਨੇ ਕੋਈ ਮੋਟੀਵੇਸ਼ਨਲ ਮੂਵੀ ਵੇਖ ਲਈ, ਕਿਸੇ ਦੀ ਕੋਈ ਵੀਡੀਓ ਕਲਿੱਪ ਸੁਣ ਲਈ ਜਾਂ ਕਿਸੇ ਬੰਦੇ ਨੂੰ ਦੇਖ ਕੇ ਅਟਰੈਕਟ ਹੋ ਗਏ ਕਿ ਯਾਰ ਬੰਦਾ ਕਿੰਨਾ ਫਿੱਟ ਆ, ਤੇ ਉਹਨਾਂ ਦੇ ਮਨ ਅੰਦਰ ਵੀ ਆਉਂਦਾ ਵੀ ਯਾਰ ਆਪਾਂ ਵੀ ਕੁਝ ਕਰੀਏ, ਹਨਾ। ਇਦਾਂ ਹੀ ਇੱਕ ਮੇਰਾ ਦੋਸਤ ਆ ਤੇ ਸਰੀਰ ਦਾ ਤਕੜਾ ਤਕੜਾ, ਥੋੜਾ ਜਿਹਾ ਮੋਟਾ। ਉਹਨੇ ਕੀ ਕੀਤਾ, ਉਹਨੇ ਇੱਕ ਦਿਨ ਨਾ ਅਕਸ਼ੇ ਕੁਮਾਰ ਦੀ ਵੀਡੀਓ ਦੇਖ ਲਈ। ਅਕਸ਼ੇ ਕੁਮਾਰ ਉਹ ਵੀਡੀਓ ਵਿੱਚ ਮਤਲਬ ਇੱਕ ਗੱਲ ਤੇ ਬਹੁਤ ਜ਼ੋਰ ਦਿੰਦਾ, ਕਹਿੰਦਾ ਵੀ ਜੇ ਤੁਸੀਂ 24 ਘੰਟਿਆਂ ਚੋਂ 1 ਘੰਟਾ ਆਪਣੇ ਸਰੀਰ ਲਈ ਨਹੀਂ ਕੱਢ ਸਕਦੇ, ਕਹਿੰਦਾ ਤੁਹਾਨੂੰ ਮਰ ਜਾਣਾ ਚਾਹੀਦਾ। ਤੇ ਉਹ ਯਾਰ ਦੋਸਤ ਮੇਰਾ ਗੱਲ ਦਿਲ ਤੇ ਲਾ ਗਿਆ, ਕਹਿੰਦਾ ਵੀ ਗੱਲ ਠੀਕ ਆ। ਕਹਿੰਦਾ ਉਹਦੇ ਚ ਚਲੋ ਹੋਰ ਵੀ ਉਹ ਕਈ ਗੱਲਾਂ ਦੱਸਦਾ ਵੀ ਇਦਾਂ ਕਰੋ ਵੀ 6 ਵਜੇ ਤੋਂ ਪਹਿਲਾਂ ਸ਼ਾਮ ਦਾ ਖਾਣਾ ਖਾ ਲਓ, ਰਾਤ ਨੂੰ ਖਾਣਾ ਨਾ ਖਾਓ। ਚਲੋ ਹੁਣ ਮੋਟਾ ਜ਼ਿਆਦੇ ਆ ਤੇ ਖਾਣਾ ਪੀਣਾ ਵੀ ਚੰਗਾ, ਹਨਾ। ਤੇ ਉਹ ਫਿਰ ਕਹਿੰਦਾ ਵੀ ਮੈਂ ਯਾਰ ਵੀ ਮਰ ਹੀ ਜਾਣਾ, ਕਹਿੰਦਾ ਵੀ ਕਰਨਾ ਹੀ ਕਰਨਾ, ਕਹਿੰਦਾ ਵੀ ਜੇ ਨਹੀਂ ਕੁਝ ਕਰ ਸਕਦੇ ਤਾਂ ਮਰ ਹੀ ਜਾਣਾ। ਚਲੋ ਕੰਮ ਕੁੰਮ ਕਰਕੇ ਚਲੇ ਗਿਆ ਸ਼ਾਮ ਨੂੰ ਘਰੇ। ਘਰ ਵਾਲੀ ਨੂੰ ਕਹਿੰਦਾ ਐਂ ਕਰ ਵੀ ਦਲੀਆ ਹੀ ਬਣਾ ਦੇ। ਉਹ ਕਹਿੰਦੀ ਵੀ ਨਹੀਂ, ਅੱਗੇ ਤਾਂ ਰੋਟੀ ਖਾਂਦੇ ਹੋ ਤੁਸੀਂ, ਵੀ ਅੱਜ ਕੀ ਹੋ ਗਿਆ ਸਾਝਰੇ? ਕਹਿੰਦਾ ਨਾ ਨਾ, ਮੈਂ 6 ਵਜੇ ਤੋਂ ਪਹਿਲਾਂ ਕੰਮ ਨਿਬੇੜ ਦੇਣਾ। ਕਹਿੰਦਾ ਵੀ ਦਲੀਆ ਬਣਾ ਦੇ, ਦਾਲ ਬਣਾ ਦੀਂ ਥੋੜੀ ਜਿਹੀ। ਚਲੋ ਉਹਨੇ ਬਣਾਤੀ। ਉਦੋਂ ਭਾਈ ਜਾਣ ਤੋਂ ਪਹਿਲਾਂ ਚਲੋ ਐਕਸਰਸਾਈਜ਼ ਵੀ ਲਾ ਗਿਆ, ਉਹਨੇ ਬੋਲਿਆ ਸੀ, ਪ੍ਰਭਾਵਿਤ ਹੋ ਗਿਆ, ਐਕਸਰਸਾਈਜ਼ ਵੀ ਲਾ ਗਿਆ ਤੇ ਭੁੱਖ ਤਾਂ ਹੁਣ ਲੱਗਣੀ ਸੀ। ਦਲੀਆ ਦੁਲੀਆ ਖਾ ਕੇ 6 ਵਜੇ ਨੂੰ ਕੰਮ ਨਿਬੇੜ ਕੇ ਤੇ ਐਨ ਪ੍ਰਧਾਨ ਸਾਹਿਬ ਵਿਹਲੇ ਹੋ ਗਏ। ਚਲੋ ਉਦੋਂ ਬਾਅਦ ਵੀ ਫਿਰ ਗੇੜੇ ਗੁੜੇ ਦਿੱਤੇ ਹੋਣਗੇ, ਹਨਾ। ਤੇ 9 ਕੁ ਵਜੇ ਚਲੋ ਪੈ ਗਿਆ। ਕਹਿੰਦਾ ਵੀ ਯਾਰ 9 ਵਜੇ ਕਹਿੰਦਾ ਮੈਂ ਪੈ ਗਿਆ ਮੰਜੇ ਤੇ, 9:30 ਹੋ ਗਏ, ਕਹਿੰਦਾ ਵੀ ਨੀਂਦ ਨਾ ਆਵੇ। ਚਲੋ 10 ਵੱਜ ਗਏ, ਕਹਿੰਦਾ ਮੈਂ ਤਾਂ ਛੱਤ ਵੱਲੀ ਦੇਖੀ ਜਾਵਾਂ, 11 ਵੱਜ ਗਏ, ਕਹਿੰਦਾ ਨੀਂਦ ਨਾ ਆਵੇ ਵੀ ਬੜੇ ਪਾਸੇ ਪੂਸੇ ਜੇ ਮਾਰਾਂ ਵੀ ਇਹ ਹੋ ਕੀ ਗਿਆ। ਤੇ 11:30 ਘਰ ਵਾਲੀ ਦੀ ਅੱਖ ਖੁੱਲੀ, ਕਹਿੰਦੀ ਵੀ ਕੀ ਹੋ ਗਿਆ? ਕਹਿੰਦਾ ਵੀ ਕੁਛ ਨਹੀਂ, ਪੈ ਜਾ ਪੈ ਜਾ ਤੂੰ, ਹਨਾ। ਚਲੋ ਪੈ ਗਈ ਉਹ। ਤੇ ਕਹਿੰਦਾ ਮੈਂ ਤਾਂ ਫੇਰ, ਕਹਿੰਦਾ ਵੀ ਮੈਂ ਤਾਂ ਛੱਤ ਵੱਲੀ ਦੇਖੀ ਜਾਵਾਂ ਨੀਂਦ ਨਾ ਆਵੇ। ਤੇ 12 ਕੁ ਵਜੇ ਫੇਰ ਘਰ ਵਾਲੀ ਦੀ ਅੱਖ ਖੁੱਲੀ, ਕਹਿੰਦਾ ਮੇਰੀ ਫੇਰ ਉਹੀ ਉੱਪਰ ਨੂੰ ਨਿਗਾਹ ਦੇਖੀ ਜਾਵਾਂ, ਕਹਿੰਦਾ ਮੈਂ। ਤੇ 12 ਕੁ ਵਜੇ ਫੇਰ ਘਰ ਵਾਲੀ ਕਹਿੰਦੀ ਵੀ ਸੌਂਦੇ ਨਹੀਂ ਤੁਸੀਂ, ਵੀ ਅੱਗੇ ਤਾਂ ਸੌਂ ਜਾਂਦੇ ਹੋ, ਹਨਾ। ਅੱਗੇ ਕਿਉਂਕਿ ਇਹ ਹੁੰਦਾ ਵੀ ਢਿੱਡ ਭਰਿਆ ਹੁੰਦਾ, ਰੋਟੀ ਰੂਟੀ ਖਾ ਕੇ ਨੀਂਦ ਆ ਜਾਂਦੀ ਆ, ਅੱਜ ਢਿੱਡ ਭੁੱਖਾ ਸੀ। ਤੇ ਕਹਿੰਦਾ ਫੇਰ ਕਹਿੰਦਾ ਮੇਰੇ ਤੋਂ ਤਾਂ ਵੀ ਰਿਹਾ ਨਹੀਂ ਗਿਆ। ਕਹਿੰਦਾ 12 ਕੁ ਵਜੇ ਫੇਰ ਕਹਿੰਦਾ ਮੈਂ ਘਰ ਵਾਲੀ ਨੂੰ ਕਿਹਾ, ਕਹਿੰਦਾ ਐਂ ਕਰ ਯਾਰ ਤੂੰ ਮੈਨੂੰ ਤਾਂ ਨਾ ਰੋਟੀ ਕੋਈ ਲਾ ਦੇ, ਕਹਿੰਦਾ ਮੈਨੂੰ ਉਹਦਾ ਹਿਸਾਬ ਜਿਹਾ ਨਹੀਂ ਆਇਆ ਦਲੀਏ ਦਾਲ ਦਾ, ਮੈਨੂੰ ਤਾਂ ਕਹਿੰਦਾ ਤੂੰ ਰੋਟੀਆਂ ਹੀ ਲਾ ਦੇ। ਕਹਿੰਦਾ 12 ਵਜੇ ਕਹਿੰਦਾ ਫਿਰ ਮੈਂ ਘਰ ਵਾਲੀ ਨੂੰ ਜਗਾਇਆ ਤੇ ਉਹਨੇ ਵਿਚਾਰੀ ਨੇ ਅੱਖਾਂ ਜਿਹੀ ਮਲਦੀ ਉੱਠੀ, ਕਹਿੰਦਾ ਰੋਟੀਆਂ ਲਾਹੀਆਂ, ਫੇਰ ਖਾ ਕੇ ਚਾਰ ਪੰਜ ਰੋਟੀਆਂ ਕਹਿੰਦਾ ਤੇ ਫੇਰ ਕਿਤੇ ਜਾ ਕੇ ਕਹਿੰਦਾ ਐ ਨਜ਼ਾਰੇਦਾਰ ਨੀਂਦ ਆਈ। ਸੋ ਇਹ ਗੱਲ ਮੈਂ ਇਹ ਕਹਿਣੀ ਚਾਹੁੰਦਾ ਸੀ ਵੀ ਚਲੋ ਉਹ ਤਾਂ ਵੀ ਬਾਹਲੇ ਬੰਦੇ ਆਪਣੇ ਨਾ ਇਸ ਤਰ੍ਹਾਂ ਪ੍ਰਭਾਵਿਤ ਹੋ ਜਾਂਦੇ ਨੇ ਕਿ ਬਸ ਯਾਰ ਕਰਕੇ ਹਟਣਾ। ਨਹੀਂ, ਇਦਾਂ ਨਹੀਂ ਹੁੰਦਾ, ਹੌਲੀ ਹੌਲੀ ਸਟੈਪ ਬਾਏ ਸਟੈਪ ਆਪਾਂ ਨੂੰ ਚੱਲਣਾ ਪੈਂਦਾ। ਸੋ ਮੈਂ ਇਹੀ ਕਹਿਣਾ ਸੀ ਕਿ ਤੁਸੀਂ ਵੀ ਜੇ ਇਹੋ ਜਿਹੀ ਡਾਈਟ ਕਰਨੀ ਆ ਤਾਂ ਇਹੋ ਜਿਹੀ ਡਾਈਟ ਕਰਨ ਤੋਂ ਬਚਿਓ। ਜੇ ਕਰਨੀ ਆ ਤਾਂ ਪ੍ਰੋਪਰ ਤਰੀਕੇ ਨਾਲ ਆਪਣੇ ਮਨ ਨੂੰ ਤਿਆਰ ਕਰਕੇ ਵੀ ਨਹੀਂ ਯਾਰ, ਜਿਵੇਂ ਮੈਂ ਪਹਿਲਾਂ ਵੀਡੀਓ ਬਣਾਈ ਸੀ ਕਿ ਨਹੀਂ ਯਾਰ ਵੀ ਭਾਰ ਘਟਾ ਕੇ ਹਟਣਾ, ਤੇ ਇਹੋ ਜਿਹੀ ਕਰਿਓ। ਕਿਤੇ ਤੁਸੀਂ ਵੀ ਉਹਦੇ ਵਾਂਗੂ ਫਿਰ ਰਾਤ ਨੂੰ ਪੱਖੇ ਵੱਲ ਹੀ ਝਾਕੀ ਜਾਵੋ, ਨੀਂਦ ਨਾ ਆਵੇ, ਵੀ ਘਰ ਦੇ ਕਹਿਣ ਕੀ ਹੋ ਗਿਆ। ਸੋ ਇਹ ਸੀ ਉਹ ਵੀਰ ਦਾ ਕਿੱਸਾ। ਵਧੀਆ ਲੱਗਿਆ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।